ਡਿਟੇਲ ਇਹਦੀ।
ਸੰਧੂ ਸਾਹਿਬ, ਦੂਸਰਾ ਸੂਆ ਜੀ। ਬਾਕੀ ਭੈਣ ਭਰਾ ਵੀ ਸਮਝ ਲਾਉਣ, ਜਿਹੜਾ ਸਹੀ ਉਹ ਦੂਸਰਾ ਵਾ।
ਦੂਸਰਾ ਸੂਆ। ਠੀਕ ਆ ਜੀ, ਆਹ ਵੇਖੋ।
ਜਰਸੀ ਵੱਛੀ ਹੈ ਮਗਰ।
ਸੋ ਚੌਥਾ ਦਿਨ ਹੈ ਅੱਜ। ਬਾਕੀ ਆਹ ਵੱਛੀ ਵੀ ਚੰਗੀ ਆ, ਮਗਰ ਜਰਸੀ ਬਰੀਡ ਦੇ ਵਿੱਚ ਹੀ ਆ। ਤੇ ਬਾਕੀ ਲੇਵੇ ਲੂਵੇ ਦੀ ਇੱਕ ਵਾਰੀ ਤੁਸੀਂ ਤਸੱਲੀ ਨਾਲ ਦੇਖ ਲਓ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸ਼ਕਰੀ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਵੀਰ ਕੋਮਲ ਹੋਣਾਂ ਦੇ ਘਰ ਆਏ ਆ ਤੇ ਸਰਮੁਖ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਾਂਗੇ। ਇਹ ਪਿੰਡ ਸਰਹਾਲੀ ਦੇ ਵੀ ਬਿਲਕੁਲ ਲਾਗੇ ਆ, ਇਧਰੋਂ ਨੌਸ਼ਹਿਰੇ ਪੰਨੂਆਂ ਤੋਂ ਵੀ ਕੋਈ 3-4 ਕਿਲੋਮੀਟਰ ਦੀ ਦੂਰੀ ਆ ਤੇ ਸਰਹਾਲੀ ਵੀ ਤਕਰੀਬਨ ਇੱਥੋਂ ਕੋਈ 3 ਕਿਲੋਮੀਟਰ ਦੀ ਦੂਰੀ ਆ। ਬਾਕੀ ਸਰਹਾਲੀ ਮੰਡ ਪਿੰਡ ਲਾਗੇ ਆ, ਇਧਰੋਂ ਜੱਲੇਵਾਲ, ਦਰਗਾਹਪੁਰ, ਠੱਠੀਆਂ, ਮਹੰਤਾਂ, ਇਹ ਪਿੰਡ ਲਾਗੇ ਲਾਗੇ ਆ। ਅੱਜ ਇਸ ਵੀਡੀਓ ਦੇ ਵਿੱਚ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ, ਜਰਸੀ ਨਸਲ ਬਰੀਡ ਦੇ ਵਿੱਚ ਆ ਤੇ ਇਧਰ ਦੋ ਹੀ ਕ੍ਰਾਸ ਅੰਗ ਤੁਹਾਨੂੰ ਹੋਰ ਦਿਖਾ ਦਿਆਂਗੇ ਵਹਿੜਾਂ, ਇਹ ਗੱਭਣ। ਚੌਂ ਨਗਾਂ ਦੀ ਡਿਟੇਲ ਆਪਾਂ ਲੈ ਲਾਂਗੇ। ਤਰੀਕ ਅੱਜ 4 ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ 12, 12:30 ਵਜੇ ਦਾ। ਵੈਸੇ ਜਿਹੜੀਆਂ ਵਹਿੜਾਂ ਤੁਹਾਨੂੰ ਆਪਾਂ ਸੂਈਆਂ ਦਿਖਾਉਣੀਆਂ ਨੇ, ਇਹਨਾਂ ਦੀ ਚਵਾਈ ਤਕਰੀਬਨ ਸਵੇਰੇ ਮਾਰਨਿੰਗ ਹੋਈ ਆ। ਉਹ ਜਿੰਨੇ ਸਮੇਂ ਤੇ ਚਵਾਈ ਹੋਈ ਆ, ਉਹ ਤੁਹਾਨੂੰ ਵਿੱਚ ਆਪਾਂ ਦੱਸ ਦਵਾਂਗੇ, ਠੀਕ ਹੈ ਜੀ। ਅੱਗੇ ਮੇਰਾ ਵੀਰ ਕੋਈ ਵੀ ਆਪਦੀ ਟਾਈਮੋ ਟਾਈਮ, ਦੋ ਟਾਈਮ, ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸਰਮੁਖ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਹੋਰ ਵੀਰੇ ਠੀਕ ਠਾਕ?
ਬੜੀ ਕਿਰਪਾ ਬਾਬਾ ਦੀਪ ਸਿੰਘ ਦੀ।
ਸਰਮੁਖ ਵੀਰੇ, ਅੱਜ ਵਹਿੜਾਂ ਦੀ ਗੱਲ ਕਰੀਏ, ਚਾਰ ਵਹਿੜਾਂ ਜਿਵੇਂ ਆਪਾਂ ਜ਼ਿਕਰ ਕਰ ਦਿੱਤਾ, ਦੋ ਸੂਈਆਂ ਤੇ ਦੋ ਇਧਰ ਗੱਭਣ ਨੇ।
ਹਾਂਜੀ ਹਾਂਜੀ, ਦੋ ਆਪਣੇ ਕੋਲ ਜਰਸੀ ਵਹਿੜਾਂ ਸੂਈਆਂ ਜੀ, ਮਗਰ ਵੱਛੀਆਂ ਵੀ ਜਰਸੀ ਆ।
ਹਾਂ, ਠੀਕ ਆ,
ਹਾਂਜੀ, ਤੇ ਦੋ ਆ ਕ੍ਰਾਸ ਚ ਆ।
ਠੀਕ ਆ। ਤੇ ਬਾਕੀ ਮਾਲ ਆਪਾਂ ਹਮੇਸ਼ਾ ਹੀ ਨੋਟ ਕਰਾ ਦਿੰਦਾ, ਮਾਲ ਬੜੇ ਜਾਇਜ਼ ਤੇ ਸੂਤਰ ਜਿਹੇ ਰੇਟ ਹੁੰਦੇ ਆ, ਬਿਲਕੁਲ ਵਾਜਬ ਪੜਤਾ ਹੁੰਦਾ ਸਰਮੁਖ ਸਿੰਘ ਉਹਨਾਂ ਦੇ ਕੋਲ।
ਹਾਂਜੀ।
ਹਰੇਕ ਭਰਾ ਨੂੰ ਹੁੰਦਾ ਵੀ ਥੋੜੇ ਪੈਸੇ ਲਾ ਕੇ ਆਪਾਂ ਨੂੰ ਕੋਈ ਚੀਜ਼ ਮਿਲ ਜਾਵੇ ਤੇ ਜਾਇਜ਼ ਰੇਟ ਹੋਣਗੇ, ਹਮੇਸ਼ਾ ਹੀ ਜਾਇਜ਼ ਹੁੰਦੇ ਆ। ਸੋ ਜਰਸੀ ਵਹਿੜ ਸਰਮੁਖ, ਇਧਰੋਂ ਹੀ ਸਟਾਰਟ ਕਰ ਲਈਏ, ਪੂਰਾ ਵੇਰਵਾ ਪੂਰੀ ਦੱਸ ਦੇ ਮੇਰਾ ਵੀਰ ਡਿਟੇਲ ਇਹਦੀ।
ਸੰਧੂ ਸਾਹਿਬ, ਦੂਸਰਾ ਸੂਆ ਜੀ। ਬਾਕੀ ਭੈਣ ਭਰਾ ਵੀ ਸਮਝ ਲਾਉਣ, ਜਿਹੜਾ ਸਹੀ ਉਹ ਦੂਸਰਾ ਵਾ।
ਦੂਸਰਾ ਸੂਆ, ਠੀਕ ਆ ਜੀ।
ਕੋਈ ਤੀਸਰਾ ਮੰਨ ਲੇ, ਕੋਈ ਦਸਵਾਂ ਮੰਨ ਲੇ, ਉਹ ਭੈਣ ਭਰਾ ਸਮਝਿਆ।
ਇਹ ਅੱਜ ਕਿੰਨੇ ਦਿਨਾਂ ਦੀ ਸੂਈ ਹੈ ਸਰਮੁਖ?
ਸੂਈ ਨੂੰ ਸੰਧੂ ਸਾਹਿਬ ਅੱਜ ਚੌਥਾ ਦਿਨ ਹੈ, ਮਗਰ ਵੱਛੀ ਹੈ ਜੀ ਉਹ।
ਲਓ ਜੀ, ਅੱਜ ਚੌਥਾ ਦਿਨ ਹੈ ਕਿਸਾਨ ਵੀਰੋ। ਇੱਧਰ ਵੱਛੀ ਤੁਹਾਨੂੰ ਦਿਖਾ ਦਿੰਦੇ ਆ, ਇਹ ਮਗਰ ਵੱਛੀ ਹੈ, ਕਾਫੀ ਕਲਰ ਦਾ ਰੰਗ ਆ ਵੱਛੀ ਦਾ, ਆਹ ਵੇਖੋ।
ਜਰਸੀ ਵੱਛੀ ਹੈ ਮਗਰ।
ਸੋ ਚੌਥਾ ਦਿਨ ਹੈ ਅੱਜ। ਬਾਕੀ ਆਹ ਵੱਛੀ ਵੀ ਚੰਗੀ ਆ, ਮਗਰ ਜਰਸੀ ਬਰੀਡ ਦੇ ਵਿੱਚ ਹੀ ਆ। ਇਸ ਵਕਤ ਸਰਮੁਖ ਦੇ ਥੱਲੇ ਬੌਲੇ ਦੀ ਗੱਲ ਕਰ ਲਈਏ, ਕੱਚਾ ਦੁੱਧ ਗੱਲ ਕਰ ਲਈਏ ਕਿੰਨਾ?
ਸੰਧੂ ਸਾਹਿਬ, ਜਿਹੜਾ ਪੱਕਾ 9 ਲੀਟਰ ਆਪਾਂ ਚਵਾ ਕੇ ਦੇਣਾ ਜੀ।
9 ਲੀਟਰ।
ਹਾਂਜੀ, ਆਪਣੇ ਘਰੇ ਦੋ ਡੰਗ ਚਾਰ ਡੰਗ ਚੋ ਕੇ ਤਸੱਲੀ ਕਰਕੇ ਮੁੜ ਕੇ ਨਾ ਉਲਾਂਭਾ ਲੈਣਾ ਨਾ ਦੇਣਾ, ਇਹ ਸਭ ਤੋਂ ਪਹਿਲਾਂ ਆਪਾਂ ਬੇਨਤੀ ਕਰਨੀ ਹੈ।
ਠੀਕ ਆ, ਬਿਲਕੁਲ ਬਿਲਕੁਲ, ਬਸ ਬਸ,
ਸਾਡੇ ਘਰੇ ਭਾਵੇਂ ਚਾਰ ਡੰਗ ਚੋਈ ਜਾਓ, ਬਾਕੀ ਆਪੋ ਆਪਣੇ ਘਰਾਂ ਦੇ ਸਮਝਿਆ, ਮੁੜ ਕੇ ਕੋਈ ਇਹਨੂੰ ਪੱਠਿਆਂ ਤੇ ਬੰਨ੍ਹ ਲੇ, ਕੋਈ ਤੂੜੀ ਤੇ ਬੰਨ੍ਹ ਲੇ, ਕੋਈ ਵੰਡ ਤੇ ਬੰਨ੍ਹ ਲੇ।
ਬਸ ਜੀ ਬਸ,
ਹਾਂ, ਆਪਾਂ ਨਾ ਮੁੜ ਕੇ ਉਲਾਂਭਾ ਲੈਣਾ ਨਾ ਉਲਾਂਭਾ ਦੇਣਾ।
ਬਿਲਕੁਲ ਜੀ ਬਿਲਕੁਲ, ਵੀ ਪਹਿਲਾਂ ਹੀ ਤਸੱਲੀਆਂ ਕਰਕੇ ਲੈ ਕੇ ਜਾਣ ਵੀਰ।
ਹਾਂਜੀ ਹਾਂਜੀ, ਸੂਈ ਦੀ ਆਪਣੇ ਕੋਲ ਜੇਰ ਦੀ ਪ੍ਰੋਪਰ ਵੀਡੀਓ ਹੋਈ ਹੈ ਇਹਨਾਂ ਦੋਵਾਂ ਗਾਵਾਂ ਦੀ।
ਠੀਕ ਆ ਜੀ, ਠੀਕ ਆ।
ਹਾਂਜੀ
ਲਓ ਵੀ ਠੀਕ ਆ ਜੀ। ਸੋ 9 ਕਿਲੋ ਇਸ ਵਕਤ ਮੇਰੇ ਵੀਰੋ ਭਾਵੇਂ ਬੌਲੇ ਤੋਂ ਬਾਹਰ ਕੋਈ ਕੱਚਾ ਦੁੱਧ ਮੰਨ ਲਿਆ ਜੇ ਵੀ 9 ਕਿਲੋ ਤੋਂ ਸਟਾਰਟਿੰਗ ਆ। ਦੂਜਾ ਸੂਆ ਜਰਸੀ ਬਰੀਡ ਦੇ ਵਿੱਚ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ। ਰੰਗ ਵੇਖੀਏ ਤੇ ਤੁਸੀਂ ਵੇਖੋਗੇ ਬਿਲਕੁਲ ਵਾਈਟ ਵੀ ਕਹਿ ਸਕਦੇ, ਕਰੀਮ ਵਿੱਚ ਰੈੱਡ ਕਲਰ ਬਿਲਕੁਲ ਲਾਈਟ।
ਬਲੈਕ ਦਾ ਕੰਬੀਨੇਸ਼ਨ ਆ ਦੋ ਤਿੰਨਾਂ ਕਲਰਾਂ ਦਾ, ਠੀਕ ਆ। ਬਾਕੀ ਲੇਵੇ ਲੂਵੇ ਦੀ ਇੱਕ ਵਾਰੀ ਤੁਸੀਂ ਤਸੱਲੀ ਨਾਲ ਦੇਖ ਲਓ। ਹੁਣ 12, 12:30 ਵਜੇ ਦਾ ਕੋਈ 1 ਵਜੇ ਦੇ ਹੇੜ ਗੇੜ ਸਮਾਂ ਹੈ। ਲੈ ਵੀ ਸਰਮੁੱਖ, ਮਾਰਨਿੰਗ ਕੋਈ ਚਵਾਈ ਕਿੰਨੇ ਕੁ ਵਜੇ ਕੀਤੀ?
ਸੰਧੂ ਸਾਹਿਬ, ਚਵਾਈ ਦਾ ਟਾਈਮ ਆਪਣਾ 5:30 ਤੋਂ 5:30 ਸ਼ਾਮ ਤੱਕ।
ਠੀਕ ਆ ਜੀ।
ਸਵੇਰੇ 5:30, ਸ਼ਾਮ ਨੂੰ 5:30।
ਠੀਕ ਆ ਜੀ।
ਹਾਂਜੀ, ਆਪਣੇ ਘਰੇ ਦੋ ਡੰਗ ਚਾਰ ਡੰਗ ਜਿੱਦਾਂ ਮਰਜ਼ੀ ਚੋ ਕੇ ਤਸੱਲੀ ਕਰੋ ਜੀ।
ਠੀਕ ਆ।
ਹਾਂਜੀ।
ਸੋ ਬਾਕੀ ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਿੰਦੇ ਆ, 12 ਵਜੇ ਦੇ ਬਿਲਕੁਲ ਅੰਦਰ ਬਾਹਰ ਹੀ ਸਮਾਂ ਹੈ।
ਹਾਂਜੀ ਹਾਂਜੀ,
11:55 ਮਿੰਟ ਆ, ਸੌਰੀ, ਪਹਿਲਾਂ ਕੋਈ ਆਪਾਂ 12:30 ਵਜੇ ਤੁਹਾਨੂੰ ਕਾਊਂਟ ਕਰਾ ਦਿੱਤਾ, ਟਾਈਮ ਨਹੀਂ ਸੀ ਦੇਖਿਆ। ਇਹ ਹੁਣ 11:55 ਮਿੰਟ ਦਾ ਸਮਾਂ, ਠੀਕ ਆ ਜੀ, ਮਾਰਨਿੰਗ ਦਾ। ਬਾਕੀ ਹਾਈਟ ਕੱਦ ਮੀਡੀਅਮ ਦੇ ਵਿੱਚ ਆ, ਜਿੱਦਾਂ ਕਿ ਆਪਾਂ ਜਰਸੀ ਬਰੀਡ ਦੇ ਵਿੱਚ ਵੈੜ ਦੇਖਦੇ ਆ। ਫੇਸ ਕੁਆਲਿਟੀ ਤੁਹਾਨੂੰ ਪ੍ਰੋਪਰ ਆਪਾਂ ਤਸੱਲੀ ਨਾਲ ਦਿਖਾਵਾਂਗੇ। ਡੂੰਘ ਦੋਵਾਂ ਅੱਖਾਂ ਦੇ ਵਿਚਕਾਰ, ਬੋਦੀ ਵਾਲੀ ਵੱਛੀ ਹੈ, ਛੋਟਾ ਕੰਨ। ਆਹ ਦੇਖੋ ਜੀ। ਤੇ ਚਵਾਈ ਇਹਦੀ ਆਪਾਂ ਸਰਮੁੱਖ ਕੀਤੀ ਹੈ, ਤੁਸੀਂ ਵੀ ਦੋ ਟਾਈਮ ਚਾਰ ਪੰਜ ਟਾਈਮ ਚਵਾਈ ਕਰ ਹੀ ਲਈ ਘੱਟੋ ਘੱਟ।
ਕਰ ਲਈ ਆਪਾਂ, ਤਸੱਲੀ ਹੈ ਜੀ ਆਪਣੀ ਪੂਰੀ।
ਬਾਕੀ ਹਾਂ
ਹਾਂਜੀ, ਬਾਕੀ ਜਿਹੜੇ ਭੈਣ ਭਰਾ ਨੇ ਆਪਦੇ ਅਗਲੇ ਅਗਲਾ ਥਣ ਮਗਲੇ ਮਗਲੇ ਚੋ ਕੇ ਬਰਾਬਰ ਤਸੱਲੀ ਹੈ ਜੀ।
ਠੀਕ ਆ ਵੀ।
ਹਾਂਜੀ,
ਲਓ ਵੀ 9 ਕਿਲੋ ਦੁੱਧ ਕੋਈ ਵੀ ਸੱਜਣ ਆਪਦਾ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ। ਤੇ ਬਾਕੀ ਚਵਾਈ ਅਗਲੇ ਪਿਛਲੇ ਥਣਾਂ ਦੀ ਬਰਾਬਰ ਆ, ਕੋਈ ਭੂਰ ਛਿੱਟਾ ਕੋਈ ਬਾਤ ਘਾਟ ਨਹੀਂ ਗੀ।
ਬਾਕੀ ਦੋਵਾਂ ਆਪਣੇ ਜੇਰ ਦੀ ਪ੍ਰੋਪਰ ਵੀਡੀਓ ਮਿਲੂ ਜੀ।
ਠੀਕ ਆ ਜੀ। ਤੇ ਆਪਣੇ ਘਰੇ ਮਤਲਬ ਇੱਥੇ ਸੂਈਆਂ ਨੇ ਹੈ।
ਹਾਂਜੀ ਹਾਂਜੀ,
ਠੀਕ ਆ। ਲੈ ਵੀ ਸਰਮੁੱਖ, ਕੀ ਡਿਮਾਂਡ ਮੁੱਲ ਕੀ ਰਹੂਗਾ ਵੀਰ ਦਾ ਲੈਣ ਦੇਣ?
ਮੁੱਲ ਸੰਧੂ ਸਾਹਿਬ ਕਰਨ ਨੂੰ ਜਿੰਨਾ ਮਰਜ਼ੀ 42 45 ਜਿੰਨਾ ਮਰਜ਼ੀ ਕਰ ਲਈਏ, 40,000 ਦੀ ਦੇ ਦਈਏ।
ਹਾਂ ਆ 40,000 ਦੀ।
ਹਾਂਜੀ,
ਕੋਈ ਰਿਆਇਤ ਵਿੱਚੋਂ ਹੁੰਦੀ ਹੈ ਕੋਈ ਗੁੰਜਾਇਸ਼?
37,000 ਦੀ ਦੇ ਦਾਂਗੇ ਜੀ, ਕੋਈ ਨਹੀਂ, ਬਾਕੀ ਭੈਣ ਭਰਾ ਮਾਨ ਮੌਕੇ ਤੇ ਕਰ ਦਾਂਗੇ ਹੋਰ ਜੀ।
37,000 ਦੀ।
ਹਾਂਜੀ, 37,000 ਦੀ।
ਠੀਕ ਆ ਜੀ। ਲਓ ਵੀ 37,000 ਦੀ ਇਹ ਮਿਲ ਜੂਗੀ, ਵਿੱਚੋਂ ਫਿਰ ਵੀ ਚਲੋ ਆਏਗਾ ਭੈਣ ਭਰਾ ਦਾ ਮਾਣ ਤਾਨ ਹੋ ਜਾਊਗਾ ਮੌਕੇ ਤੇ। 37,000 ਦੀ ਇਹ ਵੈੜ ਮਿਲ ਜੂਗੀ। ਇੱਧਰ ਸੈਕਿੰਡ ਨੰਬਰ ਤੇ ਵਿਖਾ ਦਈਏ ਵੀ ਜਰਸੀ ਬਰੀਡ ਦੇ ਵਿੱਚ ਆ। ਆ ਵੀ ਮੇਰਾ ਭਰਾ ਮਾਰੋ ਝਾਤ।
ਇਹਨੂੰ ਸੰਧੂ ਸਾਹਿਬ ਸੂਈ ਨੂੰ 6 ਤੋਂ 7 ਦਿਨ ਹੋ ਗਏ ਜੀ, ਮਗਰ ਇਹਦੇ ਵੀ ਜਰਸੀ ਵੱਛੀ ਹੈ ਜੀ।
ਠੀਕ ਆ ਜੀ।
ਹਾਂਜੀ
ਲਓ ਵੀ 6-7 ਦਿਨਾਂ ਦੀ ਸੂਈ ਹੈ, ਸੈਕਿੰਡ ਨੰਬਰ ਤੇ ਵੈੜ ਦਿਖਾ ਰਹੇ ਆ। ਇੱਧਰ ਬੱਚਾ ਵੀ ਤੁਹਾਨੂੰ ਦਿਖਾ ਦਈਏ, ਇੱਧਰ ਮਾਰ ਦਿਓ ਕੈਮਰਾ ਇੱਕ ਵਾਰੀ। ਇਹ ਵੱਛੀ ਹੈ ਇਹਦੇ ਮਗਰ, ਜਰਸੀ ਵਿੱਚ ਵੀ ਵੱਛੀ ਆ ਗਈ ਹੈ, ਬਿਲਕੁਲ ਰੈੱਡ ਕਲਰ ਤੇ ਵਾਈਟ ਦਾ ਕੰਬੀਨੇਸ਼ਨ ਜਿਹਾ। ਤੇ ਅੱਜ 6-7 ਦਿਨਾਂ ਦੀ ਸੂਈ ਆ।
ਹਾਂਜੀ, ਇਹ 6-7 ਦਿਨ ਸੂਈ, ਇਹਦੀ ਵੀ ਆਪਣੇ ਕੋਲ ਜੇਰ ਦੀ ਸੂਈ ਦੀ ਪ੍ਰੋਪਰ ਵੀਡੀਓ ਹੈ ਜੀ।
ਠੀਕ ਆ। ਸਰਮੁੱਖ, ਦੁੱਧ ਜਿਹੜਾ ਇਹਦੇ ਥੱਲੇ ਵੀ ਕਿੰਨਾ ਇਸ ਵਕਤ ਸਹੀ?
ਹਾਂਜੀ ਸੰਧੂ ਸਾਹਿਬ 8 ਲੀਟਰ ਪੱਕਾ ਜਿਹੜਾ ਆਪਾਂ ਚਵਾ ਦੇਣਾ ਜੀ।
ਹਾਂ ਆਹ ਦੇਖੋ ਜੀ,
ਹਾਂਜੀ, ਬਾਕੀ ਥਣ ਤੋਂ ਆਇਆ ਮੁੱਠੀ ਥਾਣੇ ਦੋਵਾਂ ਦੇ, ਇੱਕ ਦੇ ਨਹੀਂ ਦੋਵਾਂ ਦੇ ਐ ਵਧੀਆ ਥਾਣੇ ਆ।
ਆ ਲੈ, ਆ ਦੇਖੋ। ਠੀਕ ਆ ਜੀ। ਸੋ ਥਣ ਥੁਣ ਮੁੱਠੀ ਆ। ਬਾਕੀ ਮਾਰਨਿੰਗ ਦਾ ਟਾਈਮ ਤੁਹਾਨੂੰ ਨੋਟ ਕਰਾਈ ਦਿੱਤਾ ਵੀ 6 ਵਜੇ ਦੇ ਘਰ ਦੇ ਵਿੱਚ ਇਹਦੀ ਜਿਹੜੀ ਚਵਾਈ ਹੋਈ ਆ। ਇੱਧਰ ਬਹਿਣੀ ਵਾਲੇ ਪਾਸਿਓਂ ਦਿਖਾ ਰਿਹਾ ਤੁਹਾਨੂੰ, ਮੁੱਠੀ ਮੁੱਠੀ ਥਣ ਤੇ ਚਵਾਈ ਚਵੂਈ ਦੀ ਵੀ ਬਿਲਕੁਲ ਪੱਕੀ ਇੱਕ ਨੰਬਰ।
ਓਕੇ ਜੀ, ਇੱਕ ਨੰਬਰ ਹੈ ਜੀ ਆਪਾਂ ਚਵਾਈ ਜੀ।
ਠੀਕ ਹੈ। ਹਾਈਟ ਕਿਸਾਨ ਵੀਰੋ ਦੀ ਮੀਡੀਅਮ ਦਰਮਿਆਨੀ ਹਾਈਟ ਦੇ ਵਿੱਚ ਆ।
ਹਾਂਜੀ, ਜਿਹੜਾ
ਆਮ ਨਾਰਮਲ ਜਿੱਡੀ ਕਿ ਆਪਾਂ ਹਾਈਟ ਦੇਖਦੇ ਆ ਵਹਿੜਾਂ ਦੀ, ਜਰਸੀ ਵਿੱਚ ਕ੍ਰਾਸ ਹੀ ਆ ਗਈ ਹੈ, ਜਰਸੀ ਵਿੱਚ ਕ੍ਰਾਸ ਹੀ ਆਪਾਂ ਕਵਾਂਗੇ। ਪਹਿਲੀ ਨੰਬਰ ਵਾਲੀ ਜਿਹੜੀ ਉਹ ਜਰਸੀ ਦੇ ਵਿੱਚ ਥੋੜੀ ਵਧੇਰੇ ਆ, ਇਹ ਜਰਸੀ ਕ੍ਰਾਸ ਬਰੀਡ ਆ। ਕਿੰਨਾ ਦੁੱਧ ਦੱਸਿਆ ਇਹਦੇ ਥੱਲੇ?
ਸੰਧੂ ਸਾਹਿਬ 8 ਲੀਟਰ ਪੱਕਾ ਨਾ ਆਪਾਂ ਚਵਾ ਕੇ ਦੇਣਾ ਜੀ।
8 ਲੀਟਰ ਆ ਜੀ।
ਹਾਂਜੀ
ਲਓ ਜੀ, 8 ਲੀਟਰ ਦੁੱਧ, ਥੋੜੀ ਜਿਹੀ ਉੱਪਰੋਂ ਪਿੰਡੇ ਵਾਲੇ ਪਾਸੋਂ ਥੋੜੀ ਲਸੇਰੇਪਣ ਦੇ ਵਿੱਚ ਜ਼ਰੂਰ ਆ।
ਹਾਂਜੀ ਹਾਂਜੀ
ਚਲੋ ਸੂ ਸਵਾ ਦੇ ਵਿੱਚ ਵੀ ਆਪਾਂ ਕਹਿ ਸਕਦੇ ਵੀ ਕੋਈ 6-7 ਦਿਨ ਹੋਏ ਆ, ਅਜੇ ਖਾਊ ਪੀਊਗੀ ਕਰਮਾਂ ਵਾਲੀ, ਥੋੜੀ ਜਿਹੀ ਭਰਪੂਰ ਜਾਊਗੀ ਸਰੀਰ ਵਾਲੇ ਪਾਸੇ।
ਹਾਂਜੀ ਹਾਂਜੀ, ਵੈਸੇ ਡੰਗਰ ਤਾਂ ਬਸ ਸੂਸ ਸਵਾਦ ਆਇਆ ਹੁੰਦਾ ਜੋ ਡੰਗਰ ਥੋੜਾ ਕਰਦਾ ਵਾ।
ਹਾਂ ਇੱਧਰ ਦੇਖੋ।
ਬਾਕੀ ਥਣ ਥੁਣ ਐ ਵਧੀਆ ਇੱਕ ਨੰਬਰ ਆ,
ਸੋ ਬਾਕੀ ਇਹ ਬਾਡੀ ਢਾਂਚਾ ਪੂਰਾ ਪ੍ਰੋਪਰ ਸਾਰੇ ਬੰਨੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ।
ਐ ਇੱਕੋ ਜੀ ਪੱਧਰੀ ਆ, ਉਹੋ ਜਿਹੀ ਨੇ ਵੀ ਵਿੱਚੋਂ ਲੱਕ ਨੀਵੇਂ ਜੇ।
ਹਾਂ ਆਹ ਕਰੋ ਚੈੱਕ, ਠੀਕ ਆ ਜੀ। ਸੋ ਥਾਨ ਥੁਣ ਤੁਹਾਨੂੰ ਇੱਧਰ ਬਹਿਣੀ ਵਾਲੇ ਪਾਸੇ ਦਿਖਾ ਰਹੇ ਆ।
ਆਹ ਸਾਈਜ਼, ਇਹ ਵੰਡ ਵਿਰਲਾ ਥਣਾਂ ਦੀ। ਆਹ ਫੇਸ ਕੁਆਲਿਟੀ ਬੂਥੀ ਵੀ ਵਿਖਾ ਦਿਓ ਜੀ ਮਾੜਾ ਜਿਹਾ। ਆਹ ਮੂੰਹ ਮੱਥਾ ਦਿਖਾ ਦਿਓ ਜੀ ਤਸੱਲੀ ਦੇ ਨਾਲ। ਆ ਵੇਖੋ। ਹਾਂ, ਠੀਕ ਹੈ ਸਰਮੁੱਖ, ਆ ਠੀਕ ਆ। ਆਹ ਵੱਛੀ ਹੈ ਮਗਰ ਇੱਕ ਹੋਰ, ਇਹਨੂੰ ਨੇੜਿਓਂ ਗੇੜਾ ਕਢਾ ਦੇ ਇਹਨੂੰ। ਆ ਲਓ ਜੀ, ਠੀਕ ਆ। ਲਓ ਵੀ ਠੀਕ ਆ। ਹਾਂ, ਮੋੜ ਲਿਓ। 8 ਕਿਲੋ ਦੁੱਧ ਹੈ।
ਹਾਂਜੀ, 8 ਲੀਟਰ ਜਿਹੜਾ ਪੱਕਾ ਚਵਾ ਕੇ ਦੇਣਾ ਜੀ ਆਪਾਂ।
ਚਲੋ ਜੀ।
ਹਾਂਜੀ। ਦੁੱਧ ਚਲੋ ਜ਼ਿਆਦਾ ਨਹੀਂ, ਆਪਾਂ ਨੇ 10-12 ਲੀਟਰ ਕਰ ਜੂ ਆਰਾਮ ਨਾਲ ਹੀ।
ਚਲੋ ਜੀ, ਚਵਾ ਜੂਗੀ ਕਰਮਾਂ ਵਾਲੀ, ਕੋਈ ਚੰਗੀ ਸਾਂਭ ਸੰਭਾਲ ਕਰ ਲੇ।
ਹਾਂਜੀ ਹਾਂਜੀ।
ਚਲੋ ਠੀਕ ਹੈ। ਲੈ ਵੀ ਸਰਮੁੱਖ, ਮੁੱਲ ਕੀ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਸੰਧੂ ਸਾਹਿਬ 32 35 ਜਿੰਨਾ ਮਰਜ਼ੀ ਕਰ ਲਈਏ।
ਹਾਂ।
30,000 ਚ ਮਾਣ ਤਾਨ ਕਰ ਦਾਂਗੇ ਜੀ ਇਹਦਾ ਵੀ।
30,000 ਚੋਂ?
ਹਾਂਜੀ।
ਯੈਸ ਨੋ?
28,000 ਦੀ ਦੇ ਦਾਂਗੇ ਜੀ ਇਹ ਵੀ।
28,000 ਦੀ ਦੇ ਦੋ।
ਹਾਂਜੀ ਹਾਂਜੀ। ਬਾਕੀ ਕੋਈ ਨਹੀਂ, ਮੌਕੇ ਤੇ ਭੈਣ ਭਰਾ ਮਾਨ ਕਰਦਾ ਫਿਰ।
ਠੀਕ ਆ।
ਹਾਂਜੀ।
ਹੁਣ ਸਿਆਲ ਆਉਂਦਾ ਜਾਂਦਾ, ਗਾਂਹ ਵੜੇਵਿਆਂ ਦੀ ਬੋਰੀ ਛੱਡਣੀ ਪੈਣੀ।
ਕੋਈ ਨਹੀਂ, ਜਦੋਂ ਟਾਈਮ ਆਊ ਵੜੇਵੇਂ ਪਾਉਣ ਦਾ, ਵੜੇਵੇਂ ਛੱਡ ਦਿਆ ਕਰਾਂਗੇ ਜੀ।
ਠੀਕ ਆ।
ਵੜੇਵੇਂ ਬੋਰੀ ਮਹਿੰਗੀ ਜੇ ਵੈਸੇ।
ਕੋਈ ਨਹੀਂ, ਉਹ ਹਿਸਾਬ ਨਾਲ ਆਪਾਂ ਕੋਈ ਗੱਲ
ਟ੍ਰਾਂਜੈਕਸ਼ਨ ਸਸਤੀ ਹੈ ਜੀ, ਵੜੇਵੇਂ ਜ਼ਿਆਦਾ ਮਹਿੰਗੇ ਜੀ।
ਕੋਈ ਗੱਲ ਨਹੀਂ, ਟ੍ਰਾਂਜੈਕਸ਼ਨ ਦੀ ਚਲੋ ਪਾ ਲਈ ਜਿਹੜੀ ਪੈਣੀ ਸੀ ਪਹਿਲਾਂ ਇਹਨਾਂ ਨੂੰ।
ਹਾਂ, ਕੋਈ ਨਹੀਂ। ਕੋਈ ਨਹੀਂ, ਕੋਈ ਨਹੀਂ, ਚਲੋ।
ਹੁਣ ਆਪਾਂ ਦੁੱਧ ਵਧਾਉਣਾ ਜਿੰਨਾ ਵੀ ਹੋਵੇ ਇਹਨਾਂ ਦਾ।
ਹਾਂਜੀ ਹਾਂਜੀ ਹਾਂਜੀ।
ਲਓ ਵੀ, ਇਹ ਤੁਹਾਨੂੰ ਮਿਲ ਜੂਗੀ 28 ਦੀ ਹੋ ਗਈ ਹੈ।
28 ਦੀ ਦੇ ਦਾਂਗੇ ਜੀ।
28,000 ਦੀ ਆ।
ਹਾਂਜੀ।
ਅੱਗੇ ਨੈਕਸਟ ਜਿਹੜੀ ਆਪਾਂ ਤੁਹਾਨੂੰ ਦੋ ਵੈੜਾਂ ਦਿਖਾਉਣੀਆਂ, ਇਹ ਗੱਭਣ ਨਾ ਦੋਵੇਂ, ਠੀਕ ਹੈ ਜੀ।
ਗੱਭਣ ਹੈ ਦੋਵੇਂ।
ਤੇ ਇਹ ਜਿਹੜੀ ਸਰਮੁੱਖ ਅਗਲੇ ਬੰਨੇ ਆਪਣੇ ਕੋਲ ਇਹ ਵੱਛੀ ਆ, ਇਹ ਵੈੜ ਆ।
ਸੰਧੂ ਸਾਹਿਬ ਕੋ ਦੂਸਰਾ ਮਾਲੇ ਕੋ ਤੀਸਰਾ ਮਾਲੇ, ਬਾਕੀ ਭੈਣ ਭਰਾ ਸਮਝ ਲਾਉਣ।
ਹਾਂ,
ਇਹ ਜੇ ਦੋ ਲੈ ਦੇ ਚਾਰ ਦਿਨ ਤਿਆਰੀ ਤੇ ਹੀ ਹੈ ਬਿਲਕੁਲ।
ਲੈ ਵੀ ਇਹ ਕੱਢ ਦੇ ਦੋ, ਕੱਢ ਦੇ ਚਾਰ, ਠੀਕ ਆ।
ਹਾਂਜੀ।
ਆਹ ਦੇਖੋ,
ਬਾਕੀ ਐ ਥਣ ਥੁਣ ਐ ਚੰਗਾ ਕਰਮ ਵਾਲੀ ਦਾ, ਮੁੱਠੀ ਮੁੱਠੀ ਥਣ ਵਧੀਆ।
ਲਓ, ਉਦਾਂ ਪੂਰੀ ਸੀਲ ਸਾਊ ਆ, ਠੀਕ ਆ।
ਪੂਰੀ ਕਰਮ ਵਾਲੀ ਐ ਸੀਸ ਲੱਗ ਗਿਆ।
ਠੰਡੀ ਮਿੱਠੀ ਆ। ਬਾਕੀ ਥਣ ਹੱਥੀਂ ਚਵਾਈ ਜਿਹੜਾ ਲੱਗਾ ਇਹਨੂੰ, ਤੇ ਬਲੈਕ ਰੰਗ ਦੇ ਵਿੱਚ ਆ। ਸਿੰਗ ਸੁੰਗ ਬੇਸ਼ੱਕ ਹੈਗੇ, ਤੁਸੀਂ ਵੇਖ ਹੀ ਲੈਣੇ ਵੀਡੀਓ 'ਚ, ਪਰ ਹੈ ਆਂਦੀ ਕੁਛ ਨਹੀਂ ਕਰਮਾਂ ਵਾਲੀ, ਠੀਕ ਆ।
ਆਂਦੀ ਕੋਈ ਨਹੀਂ, ਭਾਵੇਂ
ਆਹ ਦੇਖੋ,
ਜਿੱਦਾਂ ਮਰਜ਼ੀ ਨੂੰ ਕਰਮ ਵਾਲੀ, ਜਿੱਥੇ ਮਰਜ਼ੀ ਡੱਕ ਲਓ।
ਹਾਂ, ਲੈ ਵੀ ਤੋੜ ਕੇ ਦਿਖਾ ਦੇ। ਲੈ ਵੀ ਇਹ ਕੱਢ ਦੇ ਦੋਸਤੋ, ਦੋ ਕੱਢ ਦੇ ਚਾਰ, ਠੀਕ ਆ ਜੀ। ਦਿਨ ਇੰਨੇ ਕੁ ਲਊਗੀ। ਬਾਕੀ ਚਲੋ ਜਿੰਨੀ ਕੁ ਲੱਥੀ ਆ, ਜਿੰਨੀ ਕੁ ਬਣੀ ਬੁਣੀ ਆ ਕਰਮਾਂ ਵਾਲੀ, ਤੁਹਾਨੂੰ ਨਜ਼ਰ ਆ ਹੀ ਜਾਣੀ ਆ। ਤੇ ਥਣ ਗੋਲ ਕਾਇਮ ਆ ਕਰਮਾਂ ਵਾਲੀ ਦਾ। ਬਾਕੀ ਉੱਤੋਂ ਚਲੋ ਨਾਰਮਲ ਕਈ ਵਾਰ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਨਿਕਲਦੇ ਆ।
ਆਈ ਉਹੀ ਸੰਧੂ ਸਾਹਿਬ ਘਰੋਂ, ਬਾਕੀ ਕੋਈ ਨਹੀਂ, ਕਰਮ ਵਾਲੀ ਚਾਲੂ ਚੂਲੂ ਪੂਰੀ ਆ।
ਹਾਂ, ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਆਉਂਦੇ ਪਸ਼ੂ। ਠੀਕ ਆ, ਲੈ ਵੀ ਠੀਕ ਆ ਬਈ,
ਬਾਕੀ ਐ ਕਰਮ ਵਾਲੀ ਠੰਡੀ, ਜਿੱਦਾਂ ਮਰਜ਼ੀ ਬੈਠੇ ਰਹੋ ਥੱਲੇ।
ਠੀਕ ਆ ਬਈ।
ਲਓ ਵੀ, ਠੀਕ ਆ।
ਜਿੱਥੇ ਮਰਜ਼ੀ ਚੱਕ ਲਓ ਕਰਮ ਵਾਲੀ ਨੂੰ, ਕੋਈ ਗੱਲ ਹੀ ਨਹੀਂ, ਠੰਡੀ ਐ।
ਹਾਂ, ਕੀ ਮੁੱਲ ਰਹੂਗਾ ਇਹਦਾ ਸਰਮੁੱਖ ਸਿੰਘ?
ਮੁੱਲ ਸੰਧੂ ਸਾਹਿਬ 30 32 ਜਿੰਨਾ ਮਰਜ਼ੀ ਕਰ ਲਈਏ, 28,000 ਦੇ ਦਈਏ ਵੈੜ।
28,000 ਦੀ ਦੇ ਦਿਓ, 28,000 ਦੀ ਦੇ ਦਿਓ।
ਹਾਂਜੀ,
ਹੋਰ ਹੁੰਦਾ ਲੈਸ ਹੋਰ ਕਰਦੇ ਮਾਨਤਨ,
1000 ਉਹਦਾ 27 ਚੋਂ ਮਾਨਤਾ ਕਰ ਦਾਂਗੇ ਜੀ।
ਕਿਉਂਕਿ ਬਹੁਤੇ ਆਪਣੇ ਸੱਜਣ ਭਰਾ ਇਹੋ ਜਿਹੇ ਆ ਵੀ ਜਿਹੜੇ ਕਹਿੰਦੇ ਵੀ ਭਰਾ ਮਾਨਤਨ ਪੂਰਾ। ਮੈਂ ਕਿਹਾ ਵੀ ਪਹਿਲਾਂ ਹੀ ਅਗਲੇ ਜਿੱਥੇ ਕਿ ਦੇਣੀ ਸ਼ੈ, ਪਹਿਲਾਂ ਹੀ ਆਪਾਂ ਉਹਨਾਂ ਮੰਗੀ ਕਿ ਨਹੀਂ ਜਿੱਥੇ ਕਿ ਆਪਾਂ ਦੇ ਦੇਣਾ ਸਰਮੁੱਖ ਸਿੰਘ।
ਹਾਂਜੀ ਹਾਂਜੀ, ਸੰਧੂ ਸਾਹਿਬ 27,000 ਦੇ ਦਾਂਗੇ, ਕੋਈ ਨਹੀਂ, ਬਾਕੀ ਮੌਕੇ ਭੈਣ ਭਰਾ ਮਾਨਤਾ ਕਰਦਾ ਫਿਰ।
ਹਾਂ ਚੱਕੋ ਜੀ।
ਹਾਂਜੀ,
ਲਓ ਵੀ ਠੀਕ ਆ ਜੀ। ਸੋ ਵਹਿੜ ਚੰਗੀ ਹੈ, ਬਾਕੀ ਭਾਅ ਪੜਤਾ ਬੜਾ ਜਾਇਜ਼ ਆ। ਅੱਗੇ ਆ
ਚਲੋ ਆਪਾਂ ਜ਼ਿਆਦਾ ਨਹੀਂ ਆਂਦੇ, ਨਾਰਮਲੀ ਚਲੋ ਸੇਵਾ ਸੂਵਾ ਹੋ ਗਈ, ਦੁੱਧ 10 ਕਿਲੋ ਆਰਾਮ ਨਾਲ ਦੇਈ ਜਾਣਾ, 8-10 ਕਿਲੋ।
ਬਿਲਕੁਲ ਜੀ ਬਿਲਕੁਲ। ਚਲੋ ਉਹਦਾ ਸਰਮੁੱਖ ਅੱਗੇ ਸੇਵਾ ਤੇ ਨਾ।
ਹਾਂਜੀ, ਬਾਕੀ ਸੇਵਾ ਤੇ ਹੀ ਆ। ਬਾਕੀ ਕਰਮਾਂ ਵਾਲੀ ਇੰਨੀ ਚਾਰੂ ਆ ਨਾ, ਤੂੜੀ ਪਰੋ ਤੂੜੀ ਖਾਣੀ, ਜੋ ਮਰਜ਼ੀ ਸੁੱਟੀ ਉਹ ਕਰਮਾਂ ਵਾਲੀ ਨੂੰ।
ਹਾਂ ਹਾਂ, ਲੈ ਵੀ ਅੱਗੇ ਆਪਣੇ ਕੋਲੇ ਆਹ ਵੈੜ ਆ ਗਈ ਵੀਰ।
ਇਹ ਸੰਧੂ ਸਾਹਿਬ ਆਪਾਂ ਨਾ ਪਿਛਲੀ ਵੀਡੀਓ ਤੋਂ ਪਾਈ ਵੈੜੇ, ਇਹ ਭੈਣ ਭਰਾ ਨੇ ਆਪਣਾ ਸੌਦਾ ਕੀਤਾ ਹੈ।
ਹਾਂਜੀ, ਅੱਛਾ ਜੀ।
ਹਾਂਜੀ, ਦੇਣੇ ਕੋਈ 10 ਤੋਂ 15 ਲੈ ਜੂ ਜੀ।
ਆ
ਤੇ ਉਹ ਥੋੜਾ ਜਿਹਾ ਪਾਣੀ ਪੂਣੀ ਆਉਣ ਕਰਕੇ ਜਿਹੜਾ ਸਭ ਤੋਂ ਮਾੜਾ ਕੰਮ ਬਹੁਤ ਹੋਇਆ ਜੀ, ਉਹ ਆਉਣ ਕਰਕੇ ਉਹ ਨਹੀਂ ਭੈਣ ਭਰਾਵਾਂ ਕੋਲ ਆਇਆ ਗਿਆ।
ਬਿਲਕੁਲ ਜੀ ਬਿਲਕੁਲ।
ਚਲੋ ਆਪਾਂ ਸਾਈ ਪੈਨਾ ਪਾਇਆ, ਆਪਾਂ ਸਾਈ ਪੈਨਾ ਨਾ ਵਾਪਸ ਕਰਤਾ ਜੀ।
ਹਾਂ ਹਾਂ ਹਾਂ, ਆ ਲਓ ਵੀ
ਹਾਂਜੀ, ਤੇ ਇਹ ਆਈਟਮ ਆਪਾਂ 15 ਦਿਨ ਲੈ ਜੂਗੇ।
15 ਕੁ ਦਿਨ ਹੈ, ਦੂਜੇ ਕਿ ਤੀਜੇ?
ਹਾਂਜੀ, ਬਸ ਦੂਜੇ ਦੂਜੇ ਪਿਓਰ ਦੂਜਾ, ਬਾਕੀ ਸੀਲ ਠੰਡੀ ਕਰਮ ਵਾਲੀ ਜਿੱਦਾਂ ਮਰਜੀ।
ਲਓ ਵੀ ਦੂਜਾ ਸੂਆ ਸੂਣ ਵਾਲੀ ਆ, ਠੀਕ ਆ ਜੀ। ਦੂਜਾ ਸੂਆ ਸੂਣ ਵਾਲੀ ਆ, ਬਾਕੀ ਲੱਥੀ ਆ ਜਿੰਨੀ ਕੁ ਹੁਣ ਤੁਹਾਨੂੰ ਆਪਾਂ ਦਿਖਾ ਰਹੇ ਆ, ਲੜਾ ਲੁੜਾ ਕਾਫੀ ਆ। ਸੋ 15 ਕੁ ਦਿਨ ਦੇ ਵਿੱਚ ਬਣ ਕੇ ਤਿਆਰ ਹੋ ਜਾਊਗੀ। ਸੋ 15 ਨਹੀਂ ਤੇ 17 ਲੈ ਜਾਊਗੀ ਦਿਨ ਤਕਰੀਬਨ ਇੱਥੇ ਕਿ ਲੈਂਦੀ ਆ, ਠੀਕ ਆ।
ਹਾਂਜੀ ਹਾਂਜੀ,
ਕੋਈ 2 3 4 ਦਿਨ ਦਾ ਕੋਈ ਬਹੁਤਾ ਫਰਕ ਨਹੀਂ ਹੁੰਦਾ ਹੈਗਾ, ਕਈ ਵਾਰ ਉੱਪਰ ਵੀ ਹੋ ਸਕਦੇ ਆ ਦਿਨ, ਥੋੜੇ ਬਾਦੇ ਅੰਦਰ ਵੀ ਆ ਸਕਦੀ ਆ, ਕਿਉਂਕਿ ਕਈ ਵਾਰ ਭੈਣ ਭਰਾ ਪਿੱਛੋਂ ਵੀ ਲਿਖਤੀ ਤੌਰ ਤੇ ਕਈਆਂ ਨਹੀਂ ਲਿਖੇ ਹੁੰਦੇ ਹੈਗੇ, ਅਗਲੇ ਦੇ ਕਹਿਣ ਤੇ ਹੋ ਜਾਂਦਾ ਵੀ 20 ਦਿਨ ਲੈਂਦੀ ਆ, ਕਈ ਵਾਰ ਪਸ਼ੂ ਨੇੜੇ ਆਉਂਦਾ 20 ਦਿਨ, ਫੇਰ ਲੱਗਦਾ ਵੀ ਕੋਈ 10 ਕੁ ਦਿਨ ਉੱਤੇ ਲੈ ਜਾਊਗਾ।
ਬਾਕੀ ਠੰਡੀ ਸੀ ਕਰਮ ਵਾਲੀ,
ਆਹ ਦੇਖੋ, ਹਾਂ ਲੈ ਵੀ ਲਓ ਵੀ ਮੇਰੇ ਭਰਾਵੋ ਕਰ ਲਓ ਕਾਬੂ, ਠੀਕ ਆ ਜੀ।
ਠੰਡੀ ਐ ਪੂਰੀ ਕਰਮਾਂ ਜਿੱਦਾਂ ਮਰਜੀ।
ਵੈੜ ਤੁਹਾਨੂੰ ਆਪਾਂ ਦਿਖਾ ਦਿੱਤੀ ਆ, ਮੁੱਲ ਬਿਲਕੁਲ ਜਾਇਜ਼ ਕਰਾ ਦੇਣਾ ਇਸ ਵਾਰ। ਸੋ 15 ਲੈ ਜੇ 17 ਲੈ ਜੇ, ਇੰਨੇ ਕੁ ਦਿਨ ਹਜੇ ਲੈ ਜੂਗੀ ਆਰਾਮ ਨਾਲ। ਹਾਈਟ ਮੀਡੀਅਮ ਦੇ ਵਿੱਚ, ਰੈੱਡ ਕਲਰ ਇਹਦਾ ਬਿਲਕੁਲ, ਸਿੰਗ ਬੇਸ਼ੱਕ ਹੈਗੇ ਆ, ਉਹ ਤੁਹਾਨੂੰ ਆਪਾਂ ਦਿਖਾ ਰਹੇ ਆ, ਕੋਈ 4-4 5-5 ਇੰਚ ਸਿੰਗ ਹੈਗੇ ਆ,
ਬਾਕੀ ਰਾਜੀ ਰੂਜੀ ਪੂਰੀ ਕਰਮ ਵਾਲੀ ਐ।
ਠੀਕ ਹੈ। ਲੈ ਵੀ ਸਰਮੁੱਖ ਕੀ ਮੁੱਲ ਦੇਣੀ ਕਿੰਨੇ ਦੀ ਆ?
ਮੁੱਲ ਸੰਧੂ ਸਾਹਿਬ 35 ਕਿੱਲੇ 40 ਕਿੱਲੇ ਚੱਲਦਾ ਜੀ, 32,000 ਦੇ ਦੇਈਏ।
ਹਾਂ, 32,000 ਦੀ।
ਹਾਂਜੀ, ਹੁਣ ਇਹਨੂੰ ਆਪਾਂ ਟ੍ਰਾਂਜੈਕਸ਼ਨ ਪਾਈ ਆ, ਉਦਾਂ ਨੂੰ ਬੋਰੀ ਆਪਾਂ ਚਾਰਤੀ ਜੇ, ਹੁਣ 30,000 ਦੇ ਦਾਂਗੇ ਪੂਰੀ।
ਮਾਰ ਦਈਏ ਛਾਲ ਕਰ ਕਰਕੇ ਜਾਇਜ਼। ਅੱਗੇ ਗੁੰਜਾਇਸ਼ ਨਹੀਂ ਹੈਗੀ, ਅੱਗੇ ਗੁੰਜਾਇਸ਼ ਨਹੀਂ ਹੈਗੀ ਫਿਰ,
ਅੱਗੇ ਆਪਾਂ ਅੱਗੇ ਜੈਸੇ 30,000 ਦੇ ਦਾਂਗੇ, 30,000 ਦੀ ਕੋਈ ਨਹੀਂ, ਬਾਕੀ ਮੌਕੇ ਤੇ ਮਾਨਤਾ ਕਰ ਦਾਂਗੇ।
ਠੀਕ ਆ ਜੀ।
ਹਾਂਜੀ ਹਾਂਜੀ,
ਲਓ ਵੀ ਸਰਮੁੱਖ ਕਹਿੰਦਾ ਵੀ ਜਿਹੜੀ ਆਪਾਂ ਗਾਂਹ ਛੱਡਣੀ ਕਿਸੇ ਨੂੰ ਟ੍ਰਾਂਜੈਕਸ਼ਨ ਦੀ ਪੂਰੀ, ਉਹ ਪਹਿਲਾਂ ਹੀ ਚਾਰਤੀ ਇਹਨੂੰ, ਠੀਕ ਆ।
ਆਪਾਂ ਚਾਰਤੀ ਜੀ ਇਹਨੂੰ। ਹਾਂਜੀ,
ਹੁਣ ਲਾਗੇ ਆ ਗਈ ਹੈ ਤਕਰੀਬਨ 15-17 ਕੁ ਦਿਨ ਆਈਡੀਆ। ਬਾਕੀ ਥਾਂ ਥੁਣ ਭਰਾਤੀ ਚਵਾਈ ਵਾਲਾ ਤੇ ਪਲੀ ਪਲੀਤੀ ਆ, ਹਾਈਟ ਮੀਡੀਅਮ ਆ, ਪਲੀ ਸਭੀ ਪੂਰੀ ਆ, ਕੋਈ ਲਸੇਰੀ ਲਿੱਸੀ ਫਿੱਕੀ ਨਹੀਂ ਗੀ। ਤੇ ਅੱਜ ਆਪਣੇ ਭਰਾਵਾਂ ਨੂੰ 30,000 ਦੀ ਮਿਲ ਜੂਗੀ ਵੈੜ ਦੋਸਤੋ, ਤਿਆਰੀ ਤੇ ਆ, ਕੋਈ 15 ਕੁ ਦਿਨ 12-15 ਕੁ ਦਿਨ ਸਾਂਭਣ ਦੀ ਲੋੜ ਆ, ਠੀਕ ਆ। ਤੇ ਇਹ ਅੱਜ ਚਾਰ ਹੀ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਦੋ ਗੱਭਣ ਤੇ ਦੋ ਸੂਈਆਂ ਵੈੜਾਂ।
ਜਰਸੀ ਬਰੀਡ ਦੇ ਵਿੱਚ ਦਿਖਾਤੀਆਂ ਤੁਹਾਨੂੰ, ਮੁੱਲ ਬਿਲਕੁਲ ਵਾਜਬ ਜਾਇਜ਼ ਨੇ। ਸੋ ਜਿਹੜੀ ਵੈੜ ਕਿਸੇ ਭਰਾ ਨੂੰ ਪਸੰਦ ਆਊਗੀ, ਉਹਦੀ ਇੱਥੇ ਆਣ ਕੇ ਤਸੱਲੀ ਕਰ ਲਿਓ, ਚਾਹੇ ਗੱਭਣ ਆ ਚਾਹੇ ਸੂਈ ਸਵਾਈ ਆ। ਓਕੇ ਸਰਮੁਖ, ਇੱਕ ਨੰਬਰ ਆਪਣੇ ਘਰ ਦੇ ਵੀਰ ਸਾਂਝੇ।
ਨੰਬਰ ਆਪਣਾ ਹੈਗਾ 97792 24468, ਪਿੰਡ ਸ਼ਕਰੀ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਪੈਂਦਾ ਜੀ। ਹਰੀਕੇ ਪੱਤਨ ਆਪਾਂ ਨੂੰ 15 ਕਿਲੋਮੀਟਰ ਹੈ ਜੀ, ਤਰਨਤਾਰਨ ਨੂੰ 15 ਕਿਲੋਮੀਟਰ ਹੈ।
ਹਾਂ, ਠੀਕ ਹੈ ਜੀ।
ਨੇੜੇ ਆਪਾਂ ਨੂੰ ਨੌਸ਼ਹਿਰਾ, ਪੰਨੂਆਂ ਪੱਟੀ, ਸਰਹਾਲੀ ਮੰਡ, ਇਹ ਬਿਲਕੁਲ ਆਪਣੇ ਨੇੜੇ ਨੇੜੇ ਪਿੰਡ ਹੈ ਜੀ।
ਠੀਕ ਹੈ ਜੀ।
ਹਾਂਜੀ।
ਓਕੇ ਭਰਾ, ਲਓ ਵੀ ਭਰਾਵੋ, ਕਰੋ ਕੰਟੈਕਟ, ਕਰੋ ਸੰਪਰਕ। ਮਾਲ ਇਸੇ ਤਰ੍ਹਾਂ ਹੀ ਰੂਟੀਨ ਦੇ ਵਿੱਚ ਆਇਆ ਗਿਆ ਰਹਿੰਦਾ, ਠੀਕ ਹੈ ਜੀ। ਵਾਜਬ ਜਾਇਜ਼ ਰੇਟ ਹੁੰਦੇ ਆ। ਬਾਕੀ ਹਰੇਕ ਭਰਾ ਨੂੰ ਹੁੰਦਾ ਥੋੜੇ ਪੈਸੇ ਲਾਉਣੇ ਆ ਤੇ ਤੁਹਾਡੇ ਮਤਲਬ ਦੇ ਪਸ਼ੂ ਜਿਹੜੇ ਆ ਤੁਹਾਨੂੰ ਇੱਥੋਂ ਮਿਲ ਜਾਣਗੇ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।